ਬਾਬਾ ਜੀ, ਇਹ ਬਾਜ਼ ਮਹਾਰਾਜ ਨੇ ਸਾਨੂੰ ਬਖਸ਼ੇ ਹੋਏ ਆ, ਕਿਉਂਕਿ ਕੁਛ ਕੋਈ ਕੁਝ ਵੇਲਾ ਸੀ ਜਦੋਂ ਇਹਨਾਂ ਚੀਜ਼ਾਂ ਤੇ ਪਾਬੰਦੀ ਹੁੰਦੀ ਸੀਗੀ। ਰਾਜਾ ਮਹਾਰਾਜਾ ਵੇਲੇ ਮਹਾਰਾਜ ਨੇ ਸਾਨੂੰ ਤਾਜ, ਬਾਜ਼ ਤੇ ਛਤਰ ਬਖਸ਼ਿਆ ਹੋਇਆ ਵਾ।
ਅੱਛਾ ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਖੁਰਾਕ ਖੁਰਾਕ ਕੀ ਦਿੱਤੀ ਜਾਂਦੀ ਹੈ ਜੀ, ਕਿਉਂਕਿ ਡੇਲੀ ਖਾਣ ਨੂੰ ਤਾਂ ਜ਼ਰੂਰ ਚਾਹੀਦਾ ਹੋਊਗਾ।
ਬਾਬਾ ਜੀ, ਡਲੇ ਛਕਦੇ ਜੀ ਇਹ। ਬਾਬਾ ਜੀ, ਇਹ ਬਾਜ਼ ਮਹਾਰਾਜ ਨੇ ਸਾਨੂੰ ਬਖਸ਼ੇ ਹੋਏ ਆ, ਕਿਉਂਕਿ ਕੁਛ ਕੋਈ ਕੁਝ ਵੇਲਾ ਸੀ ਜਦੋਂ ਇਹਨਾਂ ਚੀਜ਼ਾਂ ਤੇ ਪਾਬੰਦੀ ਹੁੰਦੀ ਸੀਗੀ। ਰਾਜਾ ਮਹਾਰਾਜਾ ਵੇਲੇ ਮਹਾਰਾਜ ਨੇ ਸਾਨੂੰ ਤਾਜ, ਬਾਜ਼ ਤੇ ਛਤਰ ਬਖਸ਼ਿਆ ਹੋਇਆ ਵਾ। ਬਾਬਾ ਜੀ, ਅਸੀਂ ਦਲ ਪੰਥ ਵਿੱਚ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ, ਮਿਸਲ ਬਾਬਾ ਧੱਕੜ ਸਿੰਘ ਜੀ, ਫਿਰੋਜ਼ਪੁਰ ਵਾਲੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ, ਉਹਨਾਂ ਦੇ ਦਲ ਪੰਥ 'ਚ ਸੇਵਾ ਕਰਦੇ ਹਾਂ ਜੀ ਅਸੀਂ। ਉਹਨਾਂ ਉਹਨਾਂ ਨੇ ਸਾਨੂੰ ਸ਼ੁਰੂ ਤੋਂ ਹੀ ਲਗਨ ਲਾਈ ਹੋਈ ਆ। ਇੱਦਾਂ ਦੇ ਪਰਿੰਦੇ ਆਪਣੇ ਪਾਸ ਹੋਰ ਵੀ ਹੈਗੇ ਆ।
ਅੱਛਾ ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਖੁਰਾਕ ਖੁਰਾਕ ਕੀ ਦਿੱਤੀ ਜਾਂਦੀ ਹੈ ਜੀ, ਕਿਉਂਕਿ ਡੇਲੀ ਖਾਣ ਨੂੰ ਤਾਂ ਜ਼ਰੂਰ ਚਾਹੀਦਾ ਹੋਊਗਾ।
ਬਾਬਾ ਜੀ, ਡਲੇ ਛਕਦੇ ਜੀ ਇਹ। ਡਲੇ ਦਿੱਤੇ ਜਾਂਦੇ ਇਹਨਾਂ ਨੂੰ, ਇਹਦੇ ਬਾਅਦ ਮੱਛੀਆਂ ਵੀ ਛਕ ਲੈਂਦੇ ਆ।
ਠੀਕ ਹੈ।
ਬ- ਇੱਕ ਹਿਸਾਬ ਨਾਲ ਪ੍ਰਚਾਰ ਆ ਬਾਬਾ ਜੀ। ਹੁਣ ਉਰੇ ਜਦੋਂ ਤੁਸੀਂ ਤੁਸੀਂ ਦੇਖਿਆ ਵਾ, ਤੁਸੀਂ ਆ ਗਏ, ਐਵੇਂ ਨਿੱਕੇ ਬੱਚੇ ਜਦੋਂ ਵੇਖਦੇ ਆ ਨਿਹੰਗ ਸਿੰਘ ਸਨੱਧਬੱਧ ਨਿਹੰਗ ਸਿੰਘ ਤਿਆਰ ਬਰ ਤਿਆਰ ਹੋਵੇ, ਉਹਨਾਂ ਦੇ ਮਨ 'ਚ ਚਾਅ ਉਤਪੰਨ ਹੁੰਦਾ ਵਾ ਕਿ ਅਸੀਂ ਵੀ ਇਹਨਾਂ ਫੌਜ ਵਰਗੇ ਬਣੀਏ, ਅਸੀਂ ਵੀ ਬਾਜ਼ ਰੱਖੀਏ, ਘੋੜੇ ਰੱਖੀਏ, ਸ਼ਸਤਰ ਰੱਖੀਏ। ਬਾਬਾ ਜੀ, ਇਹ ਬਾਜ਼ ਮਹਾਰਾਜ ਨੇ ਸਾਨੂੰ ਬਖਸ਼ੇ ਹੋਏ ਆ, ਕਿਉਂਕਿ ਕੁਛ ਕੋਈ ਕੁਝ ਵੇਲਾ ਸੀ ਜਦੋਂ ਇਹਨਾਂ ਚੀਜ਼ਾਂ ਤੇ ਪਾਬੰਦੀ ਹੁੰਦੀ ਸੀਗੀ। ਰਾਜਾ ਮਹਾਰਾਜਾ ਵੇਲੇ ਮਹਾਰਾਜ ਨੇ ਸਾਨੂੰ ਤਾਜ, ਬਾਜ਼ ਤੇ ਛਤਰ ਬਖਸ਼ਿਆ ਹੋਇਆ ਵਾ।
ਅੱਛਾ ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਖੁਰਾਕ ਖੁਰਾਕ ਕੀ ਦਿੱਤੀ ਜਾਂਦੀ ਹੈ ਜੀ, ਕਿਉਂਕਿ ਡੇਲੀ ਖਾਣ ਨੂੰ ਤਾਂ ਜ਼ਰੂਰ ਚਾਹੀਦਾ ਹੋਊਗਾ।
ਬਾਬਾ ਜੀ, ਡਲੇ ਛਕਦੇ ਜੀ ਇਹ। ਬਾਬਾ ਜੀ, ਇਹ ਬਾਜ਼ ਮਹਾਰਾਜ ਨੇ ਸਾਨੂੰ ਬਖਸ਼ੇ ਹੋਏ ਆ, ਕਿਉਂਕਿ ਕੁਛ ਕੋਈ ਕੁਝ ਵੇਲਾ ਸੀ ਜਦੋਂ ਇਹਨਾਂ ਚੀਜ਼ਾਂ ਤੇ ਪਾਬੰਦੀ ਹੁੰਦੀ ਸੀਗੀ। ਰਾਜਾ ਮਹਾਰਾਜਾ ਵੇਲੇ ਮਹਾਰਾਜ ਨੇ ਸਾਨੂੰ ਤਾਜ, ਬਾਜ਼ ਤੇ ਛਤਰ ਬਖਸ਼ਿਆ ਹੋਇਆ ਵਾ। ਬਾਬਾ ਜੀ, ਅਸੀਂ ਦਲ ਪੰਥ ਵਿੱਚ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ, ਮਿਸਲ ਬਾਬਾ ਧੱਕੜ ਸਿੰਘ ਜੀ, ਫਿਰੋਜ਼ਪੁਰ ਵਾਲੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ, ਉਹਨਾਂ ਦੇ ਦਲ ਪੰਥ 'ਚ ਸੇਵਾ ਕਰਦੇ ਹਾਂ ਜੀ ਅਸੀਂ। ਉਹਨਾਂ ਉਹਨਾਂ ਨੇ ਸਾਨੂੰ ਸ਼ੁਰੂ ਤੋਂ ਹੀ ਲਗਨ ਲਾਈ ਹੋਈ ਆ। ਇੱਦਾਂ ਦੇ ਪਰਿੰਦੇ ਆਪਣੇ ਪਾਸ ਹੋਰ ਵੀ ਹੈਗੇ ਆ।
ਅੱਛਾ ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਖੁਰਾਕ ਖੁਰਾਕ ਕੀ ਦਿੱਤੀ ਜਾਂਦੀ ਹੈ ਜੀ, ਕਿਉਂਕਿ ਡੇਲੀ ਖਾਣ ਨੂੰ ਤਾਂ ਜ਼ਰੂਰ ਚਾਹੀਦਾ ਹੋਊਗਾ।
ਬਾਬਾ ਜੀ, ਡਲੇ ਛਕਦੇ ਜੀ ਇਹ। ਡਲੇ ਦਿੱਤੇ ਜਾਂਦੇ ਇਹਨਾਂ ਨੂੰ, ਇਹਦੇ ਬਾਅਦ ਮੱਛੀਆਂ ਵੀ ਛਕ ਲੈਂਦੇ ਆ।
ਠੀਕ ਹੈ।
ਬ- ਇੱਕ ਹਿਸਾਬ ਨਾਲ ਪ੍ਰਚਾਰ ਆ ਬਾਬਾ ਜੀ। ਹੁਣ ਉਰੇ ਜਦੋਂ ਤੁਸੀਂ ਤੁਸੀਂ ਦੇਖਿਆ ਵਾ, ਤੁਸੀਂ ਆ ਗਏ, ਐਵੇਂ ਨਿੱਕੇ ਬੱਚੇ ਜਦੋਂ ਵੇਖਦੇ ਆ ਨਿਹੰਗ ਸਿੰਘ ਸਨੱਧਬੱਧ ਨਿਹੰਗ ਸਿੰਘ ਤਿਆਰ ਬਰ ਤਿਆਰ ਹੋਵੇ, ਉਹਨਾਂ ਦੇ ਮਨ 'ਚ ਚਾਅ ਉਤਪੰਨ ਹੁੰਦਾ ਵਾ ਕਿ ਅਸੀਂ ਵੀ ਇਹਨਾਂ ਫੌਜ ਵਰਗੇ ਬਣੀਏ, ਅਸੀਂ ਵੀ ਬਾਜ਼ ਰੱਖੀਏ, ਘੋੜੇ ਰੱਖੀਏ, ਸ਼ਸਤਰ ਰੱਖੀਏ। ਬਾਬਾ ਜੀ, ਇਹ ਬਾਜ਼ ਮਹਾਰਾਜ ਨੇ ਸਾਨੂੰ ਬਖਸ਼ੇ ਹੋਏ ਆ, ਕਿਉਂਕਿ ਕੁਛ ਕੋਈ ਕੁਝ ਵੇਲਾ ਸੀ ਜਦੋਂ ਇਹਨਾਂ ਚੀਜ਼ਾਂ ਤੇ ਪਾਬੰਦੀ ਹੁੰਦੀ ਸੀਗੀ। ਰਾਜਾ ਮਹਾਰਾਜਾ ਵੇਲੇ ਮਹਾਰਾਜ ਨੇ ਸਾਨੂੰ ਤਾਜ, ਬਾਜ਼ ਤੇ ਛਤਰ ਬਖਸ਼ਿਆ ਹੋਇਆ ਵਾ।
ਅੱਛਾ ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਖੁਰਾਕ ਖੁਰਾਕ ਕੀ ਦਿੱਤੀ ਜਾਂਦੀ ਹੈ ਜੀ, ਕਿਉਂਕਿ ਡੇਲੀ ਖਾਣ ਨੂੰ ਤਾਂ ਜ਼ਰੂਰ ਚਾਹੀਦਾ ਹੋਊਗਾ।
ਬਾਬਾ ਜੀ, ਡਲੇ ਛਕਦੇ ਜੀ ਇਹ। ਬਾਬਾ ਜੀ, ਇਹ ਬਾਜ ਮਹਾਰਾਜ ਨੇ ਸਾਨੂੰ ਬਖਸ਼ੇ ਹੋਏ ਆ, ਕਿਉਂਕਿ ਕੁਸੇ ਕੋਈ ਕੁਝ ਵੇਲਾ ਸੀ ਜਦੋਂ ਇਹਨਾਂ ਚੀਜ਼ਾਂ 'ਤੇ ਪਾਬੰਦੀ ਹੁੰਦੀ ਸੀਗੀ ਰਾਜਾ ਮਹਾਰਾਜਾ ਵੇਲੇ। ਮਹਾਰਾਜ ਨੇ ਸਾਨੂੰ ਤਾਜ, ਬਾਜ ਤੇ ਛਤਰ ਬਖਸ਼ਿਆ ਹੋਇਆ ਵਾ। ਬਾਬਾ ਜੀ, ਅਸੀਂ ਦਲ ਪੰਥ ਵਿੱਚ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ, ਮਿਸਲ ਬਾਬਾ ਧੱਕੜ ਸਿੰਘ ਜੀ, ਫਿਰੋਜ਼ਪੁਰ ਵਾਲੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ, ਉਹਨਾਂ ਦੇ ਦਲ ਪੰਥ 'ਚ ਸੇਵਾ ਕਰਦੇ ਹਾਂ ਜੀ ਅਸੀਂ। ਉਹਨਾਂ ਉਹਨਾਂ ਨੇ ਸਾਨੂੰ ਸ਼ੁਰੂ ਤੋਂ ਹੀ ਲਗਨ ਲਾਈ ਹੋਈ ਆ। ਇੱਦਾਂ ਦੇ ਪਰਿੰਦੇ ਆਪਣੇ ਪਾਸ ਹੋਰ ਵੀ ਹੈਗੇ ਆ।
ਅੱਛਾ ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਖੁਰਾਕ ਖੁਰਾਕ ਕੀ ਦਿੱਤੀ ਜਾਂਦੀ ਹੈ ਜੀ, ਕਿਉਂਕਿ ਡੇਲੀ ਖਾਣ ਨੂੰ ਤਾਂ ਜ਼ਰੂਰ ਚਾਹੀਦਾ ਹੋਊਗਾ।
ਬਾਬਾ ਜੀ, ਡਲੇ ਛਕਦੇ ਜੀ ਇਹ। ਡਲੇ ਦਿੱਤੇ ਜਾਂਦੇ ਇਹਨਾਂ ਨੂੰ, ਇਹਦੇ ਬਾਅਦ ਮੱਛੀਆਂ ਵੀ ਛਕ ਲੈਂਦੇ ਆ।
ਠੀਕ ਹੈ।
ਬ- ਇੱਕ ਹਿਸਾਬ ਨਾਲ ਪ੍ਰਚਾਰ ਆ ਬਾਬਾ ਜੀ। ਹੁਣ ਉਰੇ ਜਦੋਂ ਤੁਸੀਂ ਤੁਸੀਂ ਦੇਖਿਆ ਵਾ, ਤੁਸੀਂ ਆ ਕੇ, ਐਵੇਂ ਨਿੱਕੇ ਬੱਚੇ ਜਦੋਂ ਵੇਖਦੇ ਆ ਨਿਹੰਗ ਸਿੰਘ ਸਨੱਧਬੱਧ ਨਿਹੰਗ ਸਿੰਘ ਤਿਆਰ ਬਰ ਤਿਆਰ ਹੋਵੇ, ਉਹਨਾਂ ਦੇ ਮਨ 'ਚ ਚਾਅ ਉਤਪੰਨ ਹੁੰਦਾ ਵਾ ਕਿ ਅਸੀਂ ਵੀ ਇਹਨਾਂ ਫੌਜ ਵਰਗੇ ਬਣੀਏ, ਅਸੀਂ ਵੀ ਬਾਜ ਰੱਖੀਏ, ਘੋੜੇ ਰੱਖੀਏ, ਸ਼ਸਤਰ ਰੱਖੀਏ।